ਸਾਰਾ ਸਾਊਥ ਸਿਟੀ ਸਰ, ਉਹਦਾ ਰੌਲਾ ਪਾਉਣਗੇ ਕਿ ਸਾਡਾ ਕੰਮ ਰੁਕੂਗਾ ਯਾਰ। ਮਤਲਬ ਕੋਈ ਸਰਕਾਰ ਨੇ ਕਲੋਨੀ ਬਣਾਈ ਉੱਨੀ ਹਜ਼ਾਰ ਤੋਂ ਵੱਧ ਪੂਰੇ ਪੰਜਾਬ 'ਚ ਗੈਰ ਕਾਨੂੰਨੀ ਕਲੋਨੀਆਂ ਬਣ ਗਈਆਂ।
ਦੁਬਾਰਾ ਚਲਾ ਦੇ ਯਾਰ ਇੱਕ ਵਾਰੀ। ਸ਼ੁਰੂ ਤੋਂ ਕਰ ਦੇ, ਸ਼ੁਰੂ ਤੋਂ ਚਲਾ ਦੇ।
ਗੈਰ ਕਾਨੂੰਨੀ ਕ- ਜਿਹੜੀ ਕਲੋਨੀਆਂ ਨਹੀਂ ਬਣ ਦੇਣੀਆਂ ਉਹਨਾਂ ਨੂੰ। ਇਆਲੀ ਦਾ ਕੀ ਕੰਮ? ਐਡਾ ਚਿੱਠਾ ਪਿਆ ਸਾਡੇ।
ਜਿਹੜੇ ਲੋਕ ਆਪਦੇ ਆਪ ਨੂੰ ਪੰਥਕ ਕਹਿੰਦੇ ਆ, ਜਿਹੜੇ ਇਸ ਗੱਲ ਤੇ ਆਪਦੀ ਸਿਆਸਤ ਚਲਾਉਣ ਨੂੰ ਫਿਰਦੇ ਆ ਕਿ ਸਾਡੇ ਫਾਈਨੈਂਸ਼ੀਅਲ ਇੰਟਰਸਟ, ਸਾਡੇ ਵਪਾਰਕ ਹਿੱਤ ਕੋਈ ਨਹੀਂ, ਸਾਡੇ ਵਾਸਤੇ ਕੇਵਲ ਤੇ ਕੇਵਲ ਪੰਥ ਤੇ ਪੰਥ ਦੇ ਹਿੱਤ ਹੈ, ਅੱਜ ਉਹਨਾਂ ਚੋਂ ਇੱਕ ਚਿਹਰਾ ਜਿਹੜਾ ਬੜੇ ਲੰਮੇ ਸਮੇਂ ਤੋਂ ਸਰਕਾਰਾਂ ਦੇ ਇਸ਼ਾਰੇ ਤੇ ਸਰਕਾਰਾਂ ਕੋਲ ਕੰਪਰੋਮਾਈਜ਼ ਹੋ ਕੇ ਪੰਥ ਨੂੰ, ਪੰਥ ਦੀ ਨੁਮਾਇੰਦਾ ਜਥੇਬੰਦੀ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕੀਤੀ, ਮੈਂ ਉਹਦਾ ਚਿਹਰਾ ਅੱਜ ਲੋਕਾਂ ਦੇ ਸਾਹਮਣੇ, ਅਸਲੀ ਚਿਹਰਾ ਡਾਕੂਮੈਂਟਸ ਨਾਲ, ਤੱਥਾਂ ਨਾਲ, ਹਰ ਚੀਜ਼ ਤੁਹਾਡੇ ਸਾਹਮਣੇ ਐਨ ਚਿੱਟੇ ਦਿਨ ਵਾਂਗੂ ਸਾਫ਼ ਕਰਕੇ ਰੱਖ ਦੂੰਗਾ। ਮੇਰੀ ਮੁਰਾਦ ਮਨਪ੍ਰੀਤ ਇਆਲੀ ਦੀ ਮੈਂ ਅੱਜ ਗੱਲ ਕਰਨੀ ਚਾਹੁੰਦਾ। ਬੜੇ ਲੰਬੇ ਸਮੇਂ ਤੋਂ ਲੱਗੇ ਹੈ ਕਿ ਸਾਡਾ ਤਾਂ ਜੀ ਅਕਾਲੀ ਦਲ ਬਚਾਉਣਾ ਸਾਡਾ ਮੁੱਖ ਮੰਤਵ ਹੈ, ਤੇ ਸਾਰੇ ਜਾਣਦੇ ਹੈ ਕਿ ਇਹ ਸਾਰੇ ਜਾਣੇ ਹੁਣ ਟੋਲਾ ਜਿਹੜਾ ਹੈ ਢਾਹ ਲਾਉਣ ਨੂੰ ਕਿਹਨੂੰ ਫਿਰਦਾ? ਅਕਾਲੀ ਦਲ ਨੂੰ। ਨੁਕਸਾਨ ਕਿਹਦਾ ਕਰਨਾ ਚਾਹੁੰਦਾ? ਅਕਾਲੀ ਦਲ ਦਾ। ਕਿਉਂ ਕਰਨਾ ਚਾਹੁੰਦਾ? ਕਾਰਨ ਕੀ ਹੈ ਇਹਦੇ 'ਚ? ਕਿ ਇਹਨਾਂ ਦੇ ਜਿਹੜੇ ਵਪਾਰਕ ਹਿੱਤ ਹੈ ਉਹਨੇ ਮਜਬੂਰ ਕਰਤਾ ਸਰਕਾਰਾਂ ਦੇ ਸਾਹਮਣੇ ਗੋਡੇ ਟੇਕਣ ਵਾਸਤੇ ਇਹਨਾਂ ਨੂੰ। ਸਰਕਾਰ ਕੋਲੇ ਇਹਨਾਂ ਦੇ ਡਾਕੂਮੈਂਟਸ ਹੈ, ਧਾਂਦਲੀਆਂ ਦੀ ਕੱਚਾ ਚਿੱਠਾ ਸਰਕਾਰਾਂ ਕੋਲੇ ਪਿਆ ਹੈ, ਤੇ ਉਹ ਸਾਰਾ ਕੁਝ ਵਿਖਾ ਕੇ ਸਰਕਾਰ ਇਹਨਾਂ ਨੂੰ ਬਲੈਕਮੇਲ ਕਰਕੇ ਇਹ ਸਰਕਾਰਾਂ ਸਾਹਮਣੇ ਗੋਡੇ ਟੇਕ ਚੁੱਕੀ ਹੈ। ਤੁਹਾਨੂੰ ਸਭ ਨੂੰ ਯਾਦ ਹੋਊਗਾ, ਲੁਧਿਆਣੇ ਦੀ ਬਾਈ ਇਲੈਕਸ਼ਨ ਵੇਲੇ ਵੀ ਭਗਵੰਤ ਮਾਨ ਜਦੋਂ ਲੁਧਿਆਣੇ ਗਏ ਸੀ ਤੇ ਕੀ ਸਟੇਟਮੈਂਟ ਸੀ ਕਿ ਇਆਲੀ ਦਾ ਕੱਚਾ ਚਿੱਠਾ ਮੇਰੇ ਕੋਲੇ ਪਿਆ ਹੈ। ਆ ਮੈਂ ਤੁਹਾਨੂੰ ਦਿਖਾ ਦਿਆਂ ਤਾਂ ਤੁਹਾਡੇ ਰਾਹੀਂ ਸਾਰਿਆਂ ਨੂੰ, ਤਾਂ ਕਿ ਜੇ ਕੋਈ ਰਹਿ ਗਿਆ ਹੋਵੇ ਤਾਂ ਉਹਨੂੰ ਯਾਦ ਆ ਜਾਂਦੀ ਹੈ ਗੱਲ।
ਇਆਲੀ ਦਾ ਕੀ ਕੰਮ? ਐਡਾ ਚਿੱਠਾ ਪਿਆ ਸਾਡੇ ਕੋਲ ਹੁਣ। ਜਿਹੜੇ ਇਆਲੀ ਦੇ ਪਲਾਟ ਕੱਟੇ ਹੋਏ ਨੇ, ਸਾਰਾ ਸਾਊਥ ਸਿਟੀ ਸਰ, ਉਹਦਾ ਰੌਲਾ ਪਾਉਣਗੇ ਕਿ ਸਾਡਾ ਕੰਮ ਰੁਕੂਗਾ ਯਾਰ। ਮਤਲਬ ਕੋਈ ਸਰਕਾਰ ਨੇ ਕਲੋਨੀ ਬਣਾਈ ਉੱਨੀ ਹਜ਼ਾਰ ਤੋਂ ਵੱਧ ਪੂਰੇ ਪੰਜਾਬ 'ਚ ਗੈਰ ਕਾਨੂੰਨੀ ਕਲੋਨੀਆਂ ਬਣ ਗਈਆਂ।
ਦੁਬਾਰਾ ਚਲਾ ਦੇ ਯਾਰ ਇੱਕ ਵਾਰੀ, ਸ਼ੁਰੂ ਤੋਂ ਕਰ ਦੇ, ਸ਼ੁਰੂ ਤੋਂ ਚਲਾ ਦੇ।
ਗੈਰ ਕਾਨੂੰਨੀ ਕ- ਜਿਹੜੀ ਕਲੋਨੀਆਂ ਨਹੀਂ ਬਣ ਦੇਣੀਆਂ ਉਹਨਾਂ ਨੂੰ। ਇਆਲੀ ਦਾ ਕੀ ਕੰਮ? ਐਡਾ ਚਿੱਠਾ ਪਿਆ ਸਾਡੇ ਕੋਲ ਹੁਣ। ਜਿਹੜੇ ਇਆਲੀ ਦੇ ਪਲਾਟ ਕੱਟੇ ਹੋਏ ਨੇ, ਸਾਰਾ ਸਾਊਥ ਸਿਟੀ ਸਰ, ਉਹਦਾ ਰੌਲਾ ਪਾਉਣਗੇ ਕਿ ਸਾਡਾ ਕੰਮ ਰੁਕੂਗਾ ਯਾਰ। ਮਤਲਬ ਕੋਈ ਸਰਕਾਰ ਨੇ ਕਲੋਨੀ ਬਣਾਈ ਉੱਨੀ ਹਜ਼ਾਰ।
ਹੁਣ ਤੁਸੀਂ ਦੇਖੋ।
ਮੁੱਖ ਮੰਤਰੀ ਦਾ ਸਟਾਈਲ ਆਫ ਪੋਲਿਟਿਕਸ ਕੀ ਹੈ ਜਾਂ ਆਮ ਆਦਮੀ ਪਾਰਟੀ the style of politics ਕੀ ਹੈ ਕਿ ਚਿੱਠਾ ਇਕੱਠਾ ਕਰ ਲਓ ਸਾਰਿਆਂ ਦਾ ਤੇ ਉਹ ਚਿੱਠਾ ਦਿਖਾ ਕੇ ਬਲੈਕਮੇਲ ਕਰੀ ਜਾਓ ਇਹਨਾਂ ਨੂੰ। ਫਿਰ ਚਾਹੇ ਉਹ ਜਿਵੇਂ ਇਆਲੀ ਵਰਗੇ ਹੈ, ਲੈਂਡ ਬੈਂਕ ਦੀ ਗੱਲ ਹੋਵੇ, ਲੈਂਡ ਪੂਲਿੰਗ ਦੀ ਗੱਲ ਹੋਵੇ, ਚਾਹੇ ਫਿਰ ਕਿਸੇ ਦੀ ਬੱਸਾਂ ਦੀ ਬਾਡੀਆਂ ਦੀ ਗੱਲ ਆ ਜੇ, ਚਾਹੇ ਅੰਸਾਰੀ ਦੀ ਗੱਲ ਆ ਜੇ ਤੇ ਚਾਹੇ ਖਿਡਾਰੀ ਦੀ ਗੱਲ ਆ ਜੇ, ਸਭ ਨੂੰ ਬਲੈਕਮੇਲ ਕਰਕੇ ਸਰਕਾਰ ਨੇ ਕੱਚਾ ਚਿੱਠਾ ਇਕੱਠਾ ਕਰ ਰੱਖਿਆ। ਮੈਂ ਮੁੱਖ ਮੰਤਰੀ ਨੂੰ ਪੁੱਛਣਾ ਚਾਹੁੰਦਾ ਹਾਂ, ਜੇ ਕੱਚਾ ਚਿੱਠਾ ਇਆਲੀ ਦਾ ਤੇਰੇ ਕੋਲੇ ਹੈ, ਤੇਰੀ ਸਰਕਾਰ ਕੋਲੇ ਹੈ, ਤੇ ਫਿਰ ਉਹਦੇ ਤੇ ਐਕਸ਼ਨ ਕਿਉਂ ਨਹੀਂ ਲੈਂਦੇ? ਐਕਸ਼ਨ ਇਸ ਕਰਕੇ ਨਹੀਂ ਲੈ ਰਹੇ ਕਿ ਪੋਲੀਟੀਕਲੀ ਉਹਨਾਂ ਤੋਂ ਜੋ ਚਾਹੁੰਦੇ ਆ, ਇੱਕ ਆਪਦੇ ਮੋਹਰੇ ਵਜੋਂ ਕਰਵਾਉਂਦੇ ਆ ਉਹਨਾਂ ਤੋਂ। ਹੁਣ ਉਹ ਚਿੱਠੇ ਦੇ ਕੁਝ ਕਾਗਜ਼ ਮੇਰੇ ਕੋਲੇ ਵੀ ਆਏ ਆ, ਮੈਂ ਤੁਹਾਡੇ ਸਾਹਮਣੇ ਅੱਜ ਰੱਖਣਾ ਚਾਹੁੰਦਾ, ਤੁਹਾਡੇ ਰਾਹੀਂ ਲੋਕਾਂ ਨੂੰ ਦੱਸਣਾ ਚਾਹੁੰਦਾ ਵੀ ਇਹ ਲੋਕਾਂ ਦਾ ਅਸਲੀ ਚਿਹਰਾ ਕੀ ਹੈ। ਦੋ ਕੇਸ ਮੇਰੇ ਕੋਲੇ ਆਏ ਹੈ। ਇੱਕ ਕੇਸ 'ਚ ਜਿਹਦੇ 'ਚ ਜਿਵੇਂ ਭਗਵੰਤ ਮਾਨ ਨੇ ਆਖਿਆ ਕਿ ਇਹਦਾ ਕੱਚਾ ਚਿੱਠਾ ਮੇਰੇ ਕੋਲੇ ਪਿਆ, ਉਹ ਚਿੱਠਾ ਦੱਸ ਦੂੰਗਾ ਤੁਹਾਨੂੰ, ਤੇ ਦੂਜੇ ਕੇਸ 'ਚ ਕਿ ਕਿਵੇਂ ਇਸ ਲੈਂਡ ਪੂਲਿੰਗ ਪਾਲਿਸੀ 'ਚ ਗਰੀਬ ਕਿਸਾਨਾਂ ਦੀ ਜ਼ਮੀਨ ਲੈਂਡ ਪੂਲਿੰਗ ਤਹਿਤ ਨੋਟੀਫਿਕੇਸ਼ਨ 'ਚ ਲਿਆ ਕੇ ਤੇ ਇਆਲੀ ਦੀ ਜ਼ਮੀਨ ਕਿਵੇਂ ਛੱਡੀ ਗਈ, ਇਹ ਵੀ ਤੁਹਾਡੇ ਕੋਲੇ ਡਾਕੂਮੈਂਟਸ ਦੇ ਹਿਸਾਬ ਨਾਲ ਤੁਹਾਡੇ ਡਾਕੂਮੈਂਟਸ ਦੇ ਨਾਲ ਰੱਖੂੰਗਾ। ਆਲੇ ਦੁਆਲੇ ਲੱਗਦੀਆਂ ਜ਼ਮੀਨਾਂ ਛੋਟੇ ਕਿਸਾਨਾਂ ਦੀਆਂ ਲੈਂਡ ਪੂਲਿੰਗ 'ਚ ਨੋਟੀਫਿਕੇਸ਼ਨ ਕਰਕੇ ਉਹਨਾਂ ਤੇ ਹਰ ਤਰ੍ਹਾਂ ਦੀ ਰੋਕ ਲਾਤੀ ਤੇ ਵਿੱਚੋਂ ਇਆਲੀ ਦੀ ਜ਼ਮੀਨ ਛੱਡ ਦਿੱਤੀ ਗਈ। ਇਹ ਕੈਰਟ ਐਂਡ ਸਟਿਕ ਪਾਲਿਸੀ ਜਿਹਨੂੰ ਆਪਾਂ ਕਹਿੰਦੇ ਕਿ ਡਰਾ ਵੀ ਲਓ ਤੇ ਫਾਇਦਾ ਵੀ ਦੇ ਦਿਓ ਤਾਂ ਕਿ ਇਹਨਾਂ ਨੂੰ ਆਪਦੇ ਮੁਤਾਬਕ ਚਲਾਇਆ ਜਾ ਸਕੇ। ਸਭ ਤੋਂ ਪਹਿਲਾਂ ਜਿਹੜਾ ਕੇਸ ਜਾਂ ਜਿਹੜੇ ਡਾਕੂਮੈਂਟਸ ਵਿਜੀਲੈਂਸ ਕੋਲੇ ਪਏ ਆ, ਮੈਂ ਉਹ ਤੁਹਾਡੇ ਸਾਹਮਣੇ ਰੱਖਣੇ ਚਾਹੁੰਦਾ। ਇੱਕ ਇਆਲੀ ਸਾਹਿਬ ਨੇ ਕਲੋਨੀ ਬਣਾਈ ਹੈ ਲੁਧਿਆਣੇ, ਅਵੰਤਾ ਐਨਕਲੇਵ, ਬੀਰਮੀ ਪਿੰਡ ਚ ਕਾਲੋਨੀ ਹੈ, ਅਠਾਈ ਏਕੜ ਦੇ ਵਿੱਚ ਕਾਲੋਨੀ ਹੈ ਤੇ ਉਸ ਕਾਲੋਨੀ ਨੂੰ ਬਣਾਉਣ ਵਾਲੇ ਤਿੰਨ ਉਹਦੇ ਮਾਲਕ ਹੈ, ਹਰਕਿੰਦਰ ਸਿੰਘ ਗਰੇਵਾਲ, ਹਰਬੀਰ ਸਿੰਘ ਗਰੇਵਾਲ ਤੇ ਮਨਪ੍ਰੀਤ ਸਿੰਘ ਗਰੇਵਾਲ। ਇਹ ਤਿੰਨੋਂ ਭਾਈ, ਮਨਪ੍ਰੀਤ ਇਆਲੀ ਤੇ ਦੋਨੋਂ ਉਹਦੇ ਭਰਾ। ਇਹ ਡਾਕੂਮੈਂਟਸ ਹੈ ਅਵੰਤਾ ਐਨਕਲੇਵ ਦੇ। ਹੁਣ ਇਹਦੇ 'ਚ ਫਰਾਡ ਵੇਖੋ ਕਿੱਡਾ ਵੱਡਾ ਹੋਇਆ, ਜਿਹੜਾ ਸਰਕਾਰ ਦੇ ਹੱਥ ਲੱਗਿਆ ਤੇ ਜਿਹਨੂੰ ਵਰਤ ਕੇ ਸਰਕਾਰ ਇਆਲੀ ਸਾਹਿਬ ਤੋਂ ਜੋ ਕਰਾਉਣਾ ਚਾਹੁੰਦੀ ਹੈ, ਜੋ ਬੁਲਾਉਣਾ ਚਾਹੁੰਦੀ ਹੈ, ਚਾਹੇ ਉਹ ਲੁਧਿਆਣੇ ਦੀ ਬਾਈ ਇਲੈਕਸ਼ਨ ਦੇ ਵਿੱਚ ਮਦਦ ਲੈਣ ਦੀ ਗੱਲ ਹੋਵੇ, ਆ ਇਹਨਾਂ ਕਾਗਜ਼ਾਂ ਨੇ ਮਦਦ ਕਰਾਈ ਹੈ, ਕਿਉਂਕਿ ਜੇਲ੍ਹ ਜਾਣ ਤੋਂ ਡਰਦੇ ਆ, ਗਲਤ ਕੰਮ ਕੀਤਾ, ਕਹਿੰਦੇ ਆਪਦੇ ਆਪ ਨੂੰ ਅਕਾਲੀ ਹੈ, ਪਰ ਡਰ ਜੇਲ੍ਹਾਂ ਤੋਂ ਲੱਗਦਾ।
ਹੁਣ ਇਹਦੇ 'ਚ ਤਕਰੀਬਨ, ਜਿਵੇਂ ਮੈਂ ਜ਼ਿਕਰ ਕੀਤਾ, ਅਠਾਈ ਏਕੜ ਦੀ ਕਾਲੋਨੀ, ਇਹ ਚੌਵੀ ਦੋ ਦੋ ਹਜ਼ਾਰ ਵੀਹ ਗਮਾਡਾ ਨੇ ਇਹਨੂੰ ਸਰਟੀਫਿਕੇਟ ਦਿੱਤਾ। ਸੱਤਰ ਪ੍ਰਤੀਸ਼ਤ, ਸੱਤਰ ਪਰਸੈਂਟ ਤਕਰੀਬਨ ਇਸ ਕਾਲੋਨੀ ਦਾ ਏਰੀਆ ਇਹਨਾਂ ਨੇ ਬਿਲਡ ਕੀਤਾ, ਜਿਹੜਾ ਕਿ ਜੇ ਕਾਲੋਨੀ ਅਪਰੂਵ ਹੋਈ ਹੋਵੇ ਤਾਂ ਪਚਵੰਜਾ ਪਰਸੈਂਟ ਤੋਂ ਉੱਪਰ ਤੁਸੀਂ ਕਰ ਨਹੀਂ ਸਕਦੇ। ਪੰਦਰਾਂ ਪਰਸੈਂਟ ਤੋਂ ਵੱਧ ਏਰੀਆ ਇਹਨਾਂ ਨੇ ਉਹਦੇ 'ਚ ਬਿਲਡ ਅਪ ਏਰੀਆ ਜਿਹੜਾ ਉਹ ਐਕਸਟਰਾ ਕਰ ਲਿਆ। ਹੁਣ ਇਹਦੇ 'ਚ ਸਕੈਮ ਮੈਂ ਤੁਹਾਨੂੰ ਦੱਸਾਂ ਕੀ ਹੈ। ਇੱਕ ਸਰਕਾਰ ਦੀ ਪਾਲਿਸੀ ਆਈ ਦੋ ਹਜ਼ਾਰ ਅਠਾਰਾਂ 'ਚ ਕਿ ਜਿਹੜੀਆਂ ਦੋ ਹਜ਼ਾਰ ਅਠਾਰਾਂ ਤੋਂ ਪਹਿਲਾਂ ਕਾਲੋਨੀਆਂ ਬਣੀਆਂ ਹੋਈਆਂ, ਉਹ ਇੱਕ ਨੋਮੀਨਲ ਫੀਸ ਭਰਨ ਤੇ ਉਹ ਕਾਲੋਨੀਜ਼ ਨੂੰ ਅਸੀਂ ਰੈਗੂਲਰਾਈਜ਼ ਕਰ ਦਿਆਂਗੇ। ਉਹ ਕਾਲੋਨੀ, ਉਹ ਪਾਲਿਸੀ ਵੀ ਮੇਰੇ ਕੋਲੇ ਹੈ। ਦੋ ਹਜ਼ਾਰ ਅਠਾਰਾਂ ਤੋਂ ਪਹਿਲਾਂ ਜਿਹੜੀਆਂ ਕਾਲੋਨੀਜ਼ ਬਣ ਗਈਆਂ, ਉਹ ਇੱਕ ਫੀਸ ਭਰਨ ਤੇ ਉਹਨੂੰ ਸਰਕਾਰ ਕਹਿੰਦੀ ਅਸੀਂ ਰੈਗੂਲਰਾਈਜ਼ ਕਰ ਦਿਆਂਗੇ। ਇਹਨਾਂ ਨੇ ਆਪਦੀ ਇਸ ਅਵੰਤਾ ਐਨਕਲੇਵ ਦਾ ਸਰਕਾਰ ਕੋਲੇ ਸ਼ੋਅ ਕੀਤਾ ਕਿ ਦੋ ਹਜ਼ਾਰ ਪੰਦਰਾਂ ਦੀ ਸਾਡੀ ਇਹ ਕਾਲੋਨੀ ਬਣੀ ਹੋਈ ਹੈ ਤੇ ਉਸ ਪਾਲਿਸੀ ਤਹਿਤ ਕੇਵਲ ਤਿੰਨ ਕਰੋੜ ਰੁਪਈਆ ਭਰ ਕੇ ਇਹਨਾਂ ਨੇ ਬੈਨੀਫਿਟ ਉਹ ਅਪਰੂਵਲ ਕਰਾ ਕੇ ਰੈਗੂਲਰਾਈਜ਼ ਕਰਾ ਲਈ ਆਪਦੀ ਕਾਲੋਨੀ। ਹੁਣ ਇਹ ਕਹਿੰਦੇ ਆ ਕਿ ਦੋ ਹਜ਼ਾਰ ਪੰਦਰਾਂ ਚ ਬਣੀ ਹੈ, ਕਿਉਂਕਿ ਅਠਾਰਾਂ ਤੋਂ ਪਹਿਲਾਂ ਵਾਲੀਆਂ ਕਾਲੋਨੀਆਂ ਨੂੰ ਹੀ ਬੈਨੀਫਿਟ ਮਿਲ ਸਕਦਾ। ਹੁਣ ਮੈਂ ਗੂਗਲ ਮੈਪ ਤੁਹਾਨੂੰ ਦਿਖਾਉਣਾ ਚਾਹੁੰਦਾ ਕਿ ਜਿੱਥੇ ਅੱਜ ਉਹ ਕਾਲੋਨੀ ਹੈ ਜਿਹੜੀ ਇਹ ਕਹਿੰਦੇ ਅਸੀਂ ਪੰਦਰਾਂ ਚ ਬਣਾਤੀ, ਮੈਂ ਸਤਾਰਾਂ ਤੋਂ ਲੈ ਕੇ ਅੱਜ ਤੱਕ ਦੇ ਉਹ ਗੂਗਲ ਮੈਪ ਤੁਹਾਨੂੰ ਦਿਖਾਉਣਾ ਹੈ ਤੇ ਮੈਨੂੰ ਦਿਖਾ ਦਿਓ ਜੇ ਉਹਦੇ ਚ ਕਾਲੋਨੀ ਹੋਵੇ। ਆਹ ਗੂਗਲ ਮੈਪ ਹੈ ਜੀ, ਦਸੰਬਰ ਪੱਚੀ ਦੋ ਹਜ਼ਾਰ ਸਤਾਰਾਂ। ਆਹ ਹਰਾ ਏਰੀਆ ਜਿਹੜਾ ਹੈ, ਇਹ ਇਸ ਜਗ੍ਹਾ ਤੇ ਕਾਲੋਨੀ ਹੈ ਤੇ ਇਹ ਸਤਾਰਾਂ ਦੇ ਵਿੱਚ ਸਿਰਫ ਖੇਤ ਸੀ ਉੱਥੇ।